ਹਾਂਜੀ, ਕਿਵੇਂ ਹੋ? ਠੀਕ ਆ? ਲਓ ਉੱਠੋ ਉੱਠੋ ਫਿਰ, ਉੱਠੋ ਉੱਠੋ ਕਰਾ ਉੱਠੋ। ਬਾਲਟੀ ਪਰੇ ਕਰ ਦੇ। ਹੱਥ ਨਾਲ ਲਵਾਉਣੀ ਆ ਮੈਂ। ਮੈਂ ਆ ਲੈਣ ਆਹ ਮੈਂ ਗਿਣਨੇ ਆ ਚਾਰ, ਇਹ ਚਾਰ ਗਿਣਨ ਤੋਂ ਪਹਿਲਾਂ ਪਹਿਲਾਂ ਇੱਧਰ ਜਿਹੜਾ ਨਾਂ ਨਿਕਲਿਆ ਲਾਈਨ ਦੇ ਵਿੱਚ ਉਹ ਦੁਬਾਰਾ ਲਾਉਣੀ ਆ ਸਾਰੀ। ਅੱਗੇ ਪਿੱਛੇ ਚੱਲ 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 ਚੱਲ, ਖੜਨਾ ਨੀ, ਚੱਲ ਪਿੱਛੇ ਸਾਈਡ ਤੇ, ਇੱਧਰ ਪਿੱਛੇ, ਚਲੋ ਚਲੋ ਚਲੋ, ਪਿੱਛੇ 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 ਪਿੱਛੇ, ਅੱਗੇ ਪਿੱਛੇ, ਸਪੀਡ ਨਾਲ ਲਾਉਣੀ ਆ, ਮਰ ਗਏ ਜਮਾਂ ਹੀ। ਸਾਈਡ ਤੇ, ਸਾਈਡ ਤੇ, ਪਿੱਛੇ। ਮੈਂ ਹੁਣ ਚਾਰ ਗਿਣਨੇ ਆ। ਅੱਗੇ, ਇੱਕ, ਦੋ, ਤਿੰਨ, ਚਾਰ। ਜਾਨੀ ਆ ਜਾਓ ਆ ਜਾਓ ਆ ਜਾਓ ਫਿਰ। ਬਹੁਤ ਵਧੀਆ ਕੰਮ ਹੋਇਆ। ਜੇ ਨਾ ਦਮ ਚੜੂਗਾ, ਇਹ ਹੁਣ ਹੀ ਔਖਾ ਹੋਣ ਲੱਗਦਾ ਪੁੱਤ। ਜਦੋਂ ਨਾ ਤੁਹਾਡਾ ਸਾਰਾ ਹੁਣ ਦਮ ਉਤਰ ਜਾਣਾ, ਕੋਈ ਚੱਕਰ ਨਹੀਂ ਨਾ। ਇਹ ਪਹਿਲਾਂ ਔਖਾ ਨਾ, ਇਹਨੂੰ ਹੁਣ ਜਦੋਂ ਕਰਦੇ ਹੋ ਰੂਟੀਨ ਛੱਡਿਓ ਨਾ, ਠੀਕ ਆ? ਇਹ ਪਹਿਲਾਂ ਪਹਿਲਾਂ ਹੀ ਔਖਾ ਹੁੰਦਾ। ਜਦੋਂ ਬੰਦਾ ਦਮ ਪੱਕ ਗਿਆ, ਮਸਲ ਸਾਥ ਦੇਣ ਲੱਗ ਗਏ, ਸਰੀਰ ਫਿਰ ਸਭ ਕੁਝ ਸੌਖਾ ਲੱਗਣ ਲੱਗ ਜਾਂਦਾ, ਠੀਕ ਆ? ਤਾਂ ਹੀ ਤੁਹਾਨੂੰ ਕਹਿਣਾ ਸਰੀਰ ਤੇ ਧਿਆਨ ਦਿਓ, ਖੁਰਾਕ ਤੇ ਧਿਆਨ ਦਿਓ, ਰੈਸਟ ਤੇ ਧਿਆਨ ਦਿਓ, ਤਾਂ ਹੀ ਉਹਨੇ ਮਸਲਾਂ ਤੁਹਾਨੂੰ ਸਾਥ ਦੇਣਾ। ਨਹੀਂ ਐਂ ਹੌਂਕੀ ਜਾਊਂਗਾ ਜੇ ਨਹੀਂ ਸਾ ਉਹ। ਰਾਤ ਨੂੰ ਟਾਈਮ ਨਾਲ ਸੌਂਵੋ, ਠੀਕ ਆ? ਅੱਠ ਵਜੇ ਆਪਦਾ ਲਿਟ ਜਾਓ, ਸਵੇਰੇ ਸਾਝਰੇ ਉੱਠੋ ਚਾਰ ਵਜੇ, ਠੀਕ ਆ? ਹਾਂ, ਇਹ ਆਪਦਾ ਜ਼ਿੰਦਗੀ ਦੇ ਵਿੱਚ ਇਹ ਡਿਸਿਪਲਿਨ ਤੇ ਜ਼ਰੂਰੀ ਆ ਜੇ ਤੁਸੀਂ ਕਰਨਾ। ਸਾਡੇ ਕੋਚ ਸਾਹਿਬ ਸਾਨੂੰ ਕੁੱਟ ਵੀ ਲੈਂਦੇ ਸੀਗੇ, ਠੀਕ ਆ? ਸਾਨੂੰ ਨਾ ਟਾਈਮ ਸੀ ਇੰਨੇ, ਉਹਨੇ ਸਾਢੇ ਪੰਜ, ਪੰਜ ਵਜੇ ਆਉਣੀ ਆਉਣਾ ਗਰਾਊਂਡ ਦੇ ਵਿੱਚ। ਕਸਮ ਲੱਗੇ ਲਦੇਨ ਇੰਨਾ ਡਰ ਹੁੰਦਾ ਸੀ ਉਹ ਕੋਚ ਸਾਹਿਬ ਦਾ। ਜਦੋਂ ਪਹਿਲੇ ਅੱਖ ਖੁੱਲ ਜਾਣੀ, ਸਾਰੇ ਗਰਾਊਂਡ ਦੇ ਵਿੱਚ ਲਾਈਨ ਬਣਾਈ ਬੈਠੇ ਹੁੰਦੇ ਸੀ। ਕਿੱਡੇ ਸਟਾਰ, ਪੱਪੀ, ਗੋਲਡੀ, ਪ੍ਰੇਮ, ਲਾਲਾ, ਸਾਰੇ ਵੱਡੇ ਵੱਡੇ ਨਾਂ ਸੀਗੇ, ਫਿਰ ਵੀ ਡਰਦੇ ਸੀ ਉਹਨਾਂ ਤੋਂ। ਇੱਕ ਰਿਸਪੈਕਟ ਸੀਗੀ, ਸਿੱਖਣਾ ਸੀ, ਕੁਛ ਲੈਣਾ ਸੀਗਾ, ਸਾਡੀ ਇਹ ਫਾਇਦੇ ਲਈ ਕਰਦੇ ਸੀ। ਉਹ ਸਕੂਟਰ ਤੇ ਮੱਛਰ ਜਾਂਦੇ ਸੀ, ਦੇਖ ਲਓ, ਠੀਕ ਆ? ਸਰਦਾਰ ਮਲਕੀਤ ਸਿੰਘ ਘੁੱਦਾ, ਸੁਰਿੰਦਰਪਾਲ ਸਿੰਘ ਟੋਨੀ, ਜਿਹਨੇ ਸਾਡੀ ਜ਼ਿੰਦਗੀ ਬਣਾਈ ਆ, ਬਹੁਤ ਸਾਨੂੰ ਹੁਣ ਵੀ ਸਾਡੇ ਨਾਲ ਖੜਿਆ। ਮਲਕੀਤ ਸਿੰਘ ਘੁੱਦਾ ਸਾਡਾ ਕੋਚ, ਉਹ ਹੈ ਨਹੀਂ ਹੁਣ, ਉਹਦੀ ਡੈਥ ਹੋ ਗਈ, ਠੀਕ ਆ? ਚਲੋ ਹੁਣ ਆਜੋ ਕਰਾਂ ਇੱਕ ਹੋਰ ਲਾ ਲਈਏ, ਉੱਧਰ ਚਲੋ।
ਜਿਹੜਾ ਬੰਦਾ ਕੱਚਾ ਮੈਚ ਖੇਡਦਾ, ਤੁਹਾਨੂੰ ਚਾਅ ਹੁੰਦਾ ਗਰਾਊਂਡ 'ਚ ਜਾਣ ਦਾ, ਉਹ ਪੱਟੀਆਂ ਬੰਨ੍ਹ ਕੇ ਤਾੜੀਆਂ, ਉਹ ਨਹੀਂ ਕੋਈ ਗੱਲ ਹੈਗੀ। ਜਦੋਂ ਤੁਸੀਂ ਕੱਚੇ ਗਰਾਊਂਡ 'ਚ ਵੜੋਗੇ ਨਾ, ਤੁਸੀਂ ਸੱਟ ਖਾਓਗੇ। ਪੂਰੀ ਐਕਸਰਸਾਈਜ਼ ਕਰਕੇ, ਜੋੜ ਪੂਰੇ ਮਜ਼ਬੂਤ ਕਰਕੇ ਫੇਰ ਗਰਾਊਂਡ 'ਚ ਵੜਨਾ। ਨਹੀਂ ਤੁਸੀਂ ਜੇ ਨਹੀਂ ਇੱਕ ਐਕਸਰਸਾਈਜ਼, ਉੱਦਾਂ ਹੀ ਗਰਾਊਂਡ ਜਾਂਦੇ ਸੁਗਲ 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 ਸੱਟ ਲੱਗਦੀ ਹੁੰਦੀ ਆ, ਵੱਧ ਸੱਟ ਲੱਗ ਜਾਵੇ ਬੰਦਾ ਗਿਆ। ਠੀਕ ਆ? ਤੁਹਾਡੀ ਉਮਰ ਪਈ ਆ ਸਾਰੀ, ਇਹ ਚੀਜ਼ ਤੋਂ ਬਚਣਾ, ਸੱਟ ਫੇਟ ਤੋਂ ਬਚਾ ਰੱਖਣਾ ਆਪਦਾ। ਠੀਕ ਆ? ਮੈਚ ਹੁਣ ਤਾਂ ਬੰਦ ਕਰ ਲਓ, ਹੁਣ ਪ੍ਰੈਕਟਿਸ ਸ਼ੁਰੂ ਕਰ ਲਓ ਆਪਦੀ। ਪ੍ਰੈਕਟਿਸ ਜਦੋਂ ਮੈਚ ਜਮਾਂ ਹੀ ਬੰਦ। ਜੇ ਕੋਈ ਕਹਿੰਦਾ ਵੀ ਇਹ ਦੁਪਹਿਰ ਇੱਕ ਆਹ ਕਬੂਤਰਾਂ ਮਗਰ ਕਿਸੇ ਨੇ ਨਹੀਂ ਜਾਣਾ। ਕਿ ਕਬੂਤਰਾਂ ਮਗਰ ਤੂੰ ਨਾ ਨਾ ਕੀ
ਨਾ ਨਾ ਬਈ, ਮੈਂ ਬਸ ਖੜਾ ਕਬੂਤਰ ਮੈਂ ਇੱਥੇ।
ਕਬੂਤਰਾਂ ਮਗਰ ਤੂੰ ਵੀ ਕਬੂਤਰਾਂ ਮਗਰ ਨਾ। ਹਾਂ।
ਜਾਂਦਾ ਹੀ ਉਹਨੇ ਕੱਲ ਦੇਖਿਆ ਹੀ ਮੈਂ।